ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਤੇ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ ਸਾਰਾ ਪਰਿਵਾਰ। ਤੁਸੀਂ ਸਾਡੇ ਲਈ ਇੰਨੀਆਂ ਦੁਆਵਾਂ, ਇੰਨਾ ਪਿਆਰ ਦਿੰਦੇ ਆ, ਉਮੀਦ ਆ ਤੁਸੀਂ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋਗੇ ਤੇ ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ।
ਰੱਖੇ ਜੀ।
ਵੀਡੀਓ ਨੂੰ ਸਾਡੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਪਹੁੰਚੀ ਹੈ ਜੀ ਸਾਡੀ ਬੇਬੇ। ਤੇ ਕੱਲ੍ਹ ਪਤਾ ਲੱਗਿਆ ਇਹਨੂੰ ਸ਼ਾਮ ਜੇ ਤੇ ਪਤਾ ਤਕਰੀਬਨ ਅਸੀਂ 3-4 ਕੁ ਵਜੇ ਆਏ ਆ। ਫਿਰ ਬੇਬੇ ਵਿਚਾਰੀ ਬਾਹਰ ਗਈ ਹੋਈ ਸੀ ਕਿਤੇ ਤੇ ਅੱਜ ਆਏ ਆ। ਪਹੁੰਚੀ ਹੋਈ ਆ ਬੇਬੇ ਸਾਡੇ ਕੋਲ ਤੇ ਉੱਧਰ ਪਏ ਆ ਬੱਚੇ ਇੱਧਰੋਂ। ਤੁਸੀਂ ਕਹੋਗੇ ਵੀ ਤੂੰ ਰਜਾਈ 'ਚ ਪਿਆ ਭਾਈ, ਮੈਂ ਵੀ ਬਿਮਾਰ ਪਿਆ ਜੀ, ਮੈਨੂੰ ਵੀ ਕੱਲ੍ਹ ਦੀ ਹਵਾ ਲੱਗੀ ਹੋਈ ਆ ਸਰੀਰ ਨੂੰ। ਤੇ ਤੁਹਾਨੂੰ ਪਤਾ ਹੀ ਆ ਹਸਪੀਟਲ ਦੇ ਵਿੱਚ ਰਹਿਣਾ ਕਿਹੜੇ ਸੌਖਾ ਹੈ, ਪਰ ਮਜਬੂਰੀਆਂ ਜਿਹੜੀਆਂ ਹੁੰਦੀਆਂ ਨਾ ਬੰਦੇ ਨੂੰ, ਉਹ ਸਭ ਕੁਝ ਕਰਾਉਣ ਨੂੰ ਮਜਬੂਰ ਕਰ ਦਿੰਦੀਆਂ। ਤੇ ਬੇਬੇ ਨਾਲ ਵੀ ਥੋੜੀ ਮੁਲਾਕਾਤ ਆਪਾਂ ਕਰਾਉਂਦੇ ਆ। ਜਾਂ ਫਿਰ ਬੇਬੇ ਨਾਲ।
ਸਤਿ ਸ੍ਰੀ ਅਕਾਲ ਬੇਟੇ, ਹੋਰ ਕੀ ਹਾਲ ਹੈ?
ਵਧਾਈਆਂ ਦੇ ਦੇ ਬੇਬੇ।
ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ ਦੇ ਦਿੱਤੀਆਂ ਵਧਾਈਆਂ ਤਾਂ ਮੈਂ ਇਹਨਾਂ ਨੂੰ ਪਹਿਲਾਂ। ਵਧਾਈਆਂ ਬਹੁਤ ਬਹੁਤ। ਛੋਟਾ ਜਿਹਾ ਬਹੁਤ ਭਾਈ ਨਾਲ ਵਾਲੇ ਬੱਚਾ, ਉਹਨੂੰ ਰਾਜੀ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਉਮਰ ਵਾਲਾ ਕਰੇ, ਸਾਡੇ 'ਚ ਖੇਲਦਾ ਹੱਸਦਾ ਸੋਹਣਾ ਲੱਗੇ। ਠੀਕ ਹੈ।
ਇੱਧਰ ਮੰਮੀ ਪਈ ਆ ਜੀ।
ਸਤਿ ਸ੍ਰੀ ਅਕਾਲ ਜੀ। ਮੰਮੀ ਨੂੰ ਸੌਣ ਨਹੀਂ ਦਿੰਦਾ ਜੀ ਤਾਂ।
ਆ ਛੋਟਾ ਜਿਹਾ ਪਿਆ ਜੀ ਸਾਡਾ ਨਿਆਣਾ ਜੀ, ਇੱਧਰ ਪਿਆ ਸੁਸਤ ਜੀ। ਇਹ ਰਾਤ ਨੂੰ ਮੰਮੀ ਨੂੰ ਇੰਨਾ ਤੰਗ ਕਰਿਆ ਜੀ, ਇਹਨੇ ਸੌਣ ਵੀ ਨਹੀਂ ਦਿੱਤਾ ਜੀ।
ਦੋ ਕੁ ਦਿਨ ਹੀ ਕਰੂਗਾ।
ਹਾਂਜੀ।
ਦੋ ਕੁ ਦਿਨ ਹੀ ਕਰੂਗਾ, ਹਟ ਜਾਣਾ।
ਹਾਂ, ਫਿਰ ਇਹ ਭੂਈ ਯਾਦ ਕਰਦੀ ਕਿ ਹੈਂ ਦਾਦੀ, ਉਹ ਮੰਮੀ ਕਹਿੰਦੀ ਵੀ ਭੂਆ ਯਾਦ ਆਉਂਦੀ ਆ ਇਹਨੂੰ।
ਭੂਆ ਯਾਦ ਆਉਂਦੀ?
ਹਾਂ, ਉਹ ਜਿਹੜੀ ਉਹ ਸੰਦੀਪ ਭੂਆ, ਮੇਰੀ ਭੂਆ ਜੀ, ਇਹਨੂੰ ਯਾਦ ਆਉਂਦੀ ਆ।
ਹਾਂ, ਕੋਈ ਨਾ, ਭੂਆ ਹੁੰਦੀਆਂ ਹੀ ਨੇ।
ਹਾਂਜੀ।
ਹੁੰਦੀਆਂ ਨੇ ਭੂਆ, ਯਾਦ ਆਉਂਦੀਆਂ ਹੁੰਦੀਆਂ, ਭੂਆ ਭੂਆ ਹੀ ਹੁੰਦੀਆਂ ਨੇ।
ਹਾਂਜੀ।
ਹਾਂ, ਸਾਡੇ ਵਰਗੀਆਂ ਦਾਦੀਆਂ ਦਾਦੀਆਂ ਹੀ।
ਅੱਜ ਫੇਰ ਆਏ ਨੇ, ਇਹਦੀ ਭੂਈ ਨੇ ਫੇਰ ਆ ਜਾਣਾ ਜੀ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣੀ ਗੱਲ, ਭੂਆ ਆਊਗੀ, ਬਹੁਤ ਵਧੀਆ ਗੱਲ ਹੈ।
ਕੱਲ ਨਲਾਇਆ ਦਾ ਜੀ।
ਨਾ ਫਿਰ ਨਿਆਣਾ ਟਿਕਦਾ ਤਾਂ ਹੀ ਨਲਾਇਆ।
ਹਾਂਜੀ, ਹਾਂਜੀ। ਦੀ ਉਹ ਦਾਦੀ, ਕਿਆ ਹੋਇਆ, ਤੁਸੀਂ ਆਪ ਦੱਸੋ।
ਕਿਆ?
ਆਹ ਨਿਆਣਾ ਜੀ, ਕਿਆ ਹੋਇਆ?
ਪਤਾ ਨਹੀਂ ਮੈਨੂੰ।
ਮੁੰਡਾ ਹੈ ਜੀ।
ਪੱਕੀ ਗੱਲ ਹੈ?
ਮੰਮੀ ਤੋਂ ਪੁੱਛੋ।
ਸਾਨੂੰ ਜਦੇ ਫੋਨ ਆ ਗਿਆ, ਤੂੰ ਕਹਿਣਾ ਪੁੱਛ ਕਰ। ਸਾਨੂੰ ਜਦੇ ਫੋਟੋਆਂ ਆ ਗਈਆਂ ਇਹਦੀਆਂ। ਜਦੇ ਹੀ।
ਹਾਂ, ਅਸੀਂ ਮੈਸੇਜ ਕਰਤਾ ਸਾਨੂੰ ਜੀ।
ਹਾਂ, ਸਾਰਿਆਂ ਨੂੰ ਕਰਿਆ ਤਾ।
ਹਾਂਜੀ।
ਸਾਰਿਆਂ ਨੇ, ਜੋਤੀ ਨੇ ਸਭ ਨੂੰ ਖੜਕਾ ਤੇ ਫੋਨ। ਬਹੁਤ ਵਧੀਆ ਭਾਈ, ਬਹੁਤ ਸੋਹਣਾ ਕਰਿਆ ਮਹਾਰਾਜ ਨੇ, ਬਹੁਤ ਵਧੀਆ ਕਰਿਆ ਸੱਚੇ ਪਾਤਸ਼ਾਹ। ਇੱਕ ਆਏਂ ਆ ਨਾ, ਇਹ ਤਾਂ ਖੇਲਦੇ ਹੀ ਸੋਹਣੇ ਲੱਗਦੇ ਨੇ ਮੂਹਰੇ।
ਮੈਂ ਘਰੇ ਤੜਫੀ ਜਾਵਾਂ।
ਹਾਂਜੀ।
ਵੀ ਇਹਦੇ ਨਾਲ ਹੋਰ ਹਸਪਤਾਲ ਲੈ ਜਾਂਦੇ।
ਹਾਂਜੀ।
ਮੈਂ ਕਿਹਾ, ਕਹਿੰਦਾ ਕੁੱਤਾ ਉੱਥੇ ਬੈਠਾ ਲਈ ਫਲਾਣਾ ਤੇ ਬੜਾ ਵੀ।
ਹਾਂ, ਹਾਂਜੀ।
ਜਾ ਕੇ ਆਇਆ ਕੱਲ੍ਹ ਚਾਚਾ। ਚਾਚਾ ਜਾ ਕੇ ਆਇਆ ਕੱਲ੍ਹ।
ਉਹ ਕਹਿੰਦਾ ਬਹੁਤ ਫਿਰ ਮੇਰੇ ਨਾਲ ਤਾਂ ਖੇਲਿਆ।
ਹਾਂ।
ਕਹਿੰਦਾ ਕਿਸੇ ਕੋ ਅੱਖਾਂ ਨਹੀਂ ਖੋਲੀਆਂ, ਮੇਰੇ ਕੋ ਅੱਖਾਂ ਖੋਲੀਆਂ।
ਜਮਾ ਹੀ ਨਹੀਂ ਇਦਾਂ ਦਾ ਜਾਂਦਾ ਅੱਖਾਂ ਖੋਲੀਆਂ।
ਹੌਲੀ ਹੌਲੀ ਖੋਲਦਾ ਹੁੰਦਾ ਜੀ, ਹੈ ਨਾ ਦਾਦੀ?
ਪਤਾ ਹੁੰਦਾ।
ਦਾਦਾ ਦਾਦਾ ਹੀ ਹੁੰਦਾ। ਨਹੀਂ, ਪਰਸੋਂ ਜਾਣਾ ਤਾਂ ਉਹਨੇ।
ਹੈ ਦਾਦੀ?
ਪਰਸੋਂ ਫਿਰ ਅਫਸਰ ਦਾ ਫੋਨ ਆ ਗਿਆ। ਕਹਿੰਦਾ ਵੀ ਤੂੰ ਛੇਤੀ ਪਹੁੰਚ।
ਹਾਂ।
ਵੀ ਨਾਕੇ ਪਰ ਜਾਣਾ ਹੈ। ਫਿਰ ਇਸ ਕਾ ਐਂ ਜਾਣ ਦਾ ਕੀ ਫਾਇਦਾ, ਭੱਜੇ ਭੱਜੇ ਗਿਆ, 10 ਮਿੰਟ ਜੇ ਬੈਠੇ ਨੇ ਨਿਆਣੇ ਕੋ, ਹੈ ਨਾ। ਫਿਰ ਤਾਂ ਕੱਲ ਗਿਆ। ਫਿਰ ਰਾਤ ਕੁੜੀਆਂ ਕਹਿੰਦੀਆਂ ਅਸੀਂ ਤਾਂ ਹੁਣੇ ਜਾਣਾ।
ਆਈਆਂ ਦੀ ਸਾਰੀਆਂ।
ਹਾਂ, ਪਿਆਰਿਆਂ ਦੇ, ਪਿਆਰਿਆਂ ਦੇ। ਚਲਾ ਥੋੜਾ ਵਧੀਆ ਤੇ।
ਦਾਦੀ।
ਹਾਂ।
ਦੇਖੋ, ਇਹ ਜਦ ਛੋਟਾ ਹੁੰਦਾ ਹੁੰਦਾ ਹੈ ਨਾ, ਹੌਲੀ ਹੌਲੀ ਅੱਖਾਂ ਖੋਲਦਾ ਹੁੰਦਾ, ਇੱਕੋ ਲਖਤ ਨਹੀਂ ਖੋਲਦਾ ਹੁੰਦਾ।
ਸੁਖਮਨ ਨੇ ਤਾਂ ਜਦੇ ਖੋਲ ਲੀਆਂ, ਜਦੇ ਉਹਨੇ ਨਹੀਂ ਮੁੜ ਕੇ ਉਹ ਕਰਿਆ। ਉਹ ਨਹੀਂ, ਉਹ ਤਾਂ ਐਵੇਂ ਝੂਠ ਬੋਲੀ ਹੈ ਨਾ, ਨਹੀਂ ਨਾਲੇ ਠੰਡ ਦੀ ਬਹੁਤ।
ਔਖਾ ਹੁੰਦਾ ਜੀ, ਔਖਾ।
ਨਹੀਂ, ਕੋਈ ਔਖਾ, ਕੋਈ ਬੱਚੇ ਦੀ ਤਸਵੀਰਾਂ ਹੁੰਦੀਆਂ।
ਹਾਂਜੀ, ਹਾਂਜੀ। ਪਰ ਰੀਸਾਂ ਕਰਨ ਲੱਗ ਜਾਂਦਾ ਹੈ ਛੋਟੇ ਬੜੇ ਹੋ ਤੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਅਸੀਂ ਅਗਲੇ ਬਲੌਗ ਦੇ ਵਿੱਚ ਜੀ।
ਫੋਟੋ ਮੇਰੀ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਇਹਦੀ ਮੰਮੀ ਦੇਖਦੀ ਹੈ ਜੇ, ਉਹਨੂੰ ਵੀ ਸਤਿ ਸ੍ਰੀ ਅਕਾਲ, ਉਹਨੂੰ ਬਹੁਤ ਬਹੁਤ ਵਧਾਈਆਂ ਮੇਰੇ ਪੋਤੇ ਦੀਆਂ। ਤੇ ਉਹ ਵੀ ਮੇਰਾ ਆ ਕੇ ਪੋਤੇ ਨੂੰ ਦੇਖ ਜਵੇ, ਕੋਈ ਗੱਲ ਨਹੀਂ, ਉਰੇ ਤਾਂ ਸਾਨੂੰ ਕੋਈ ਰੋਕ ਟੋਕ ਨਹੀਂ ਕਰ ਸਕਦੀ, ਵੀ ਆ ਸਕਦੀ ਹੈ। ਜਿਹਨੇ ਜਿਹਨੇ ਚਾਅ ਆ ਕੇ ਮੁੰਡੇ ਨੂੰ ਦੇਖ ਸਕਦੇ ਹੈ।
ਸਵੇਰੋਂ ਕਹਿੰਦਾ, "ਭਾਬੀ ਲੰਘ ਗਈ?" ਮੈਂ ਕਿਹਾ, "ਹਾਂ।"
ਹਾਂ।
ਕਹਿੰਦਾ, ਲੈ, ਕਹਿੰਦਾ ਮਨਿੰਦਰ, ਕਹਿੰਦਾ ਉਹ ਛੋਟੇ ਜਿਹੇ ਨੂੰ ਕਹਿੰਦਾ ਬਾਥਰੂਮ ਕਰਿਆ, ਕਹਿੰਦਾ ਲੰਗੋਟਾ ਬਦਲ ਲੱਗਾ, ਕਹਿੰਦਾ ਮੈਂ ਤਾਂ ਕੁੜੀ ਮੁੰਡਾ ਹੀ, ਕੁੜੀ ਸਮਝ ਗਿਆ, ਕਹਿੰਦਾ ਇਹ ਤਾਂ ਮੁੰਡਾ।
ਹਾਂ, ਤਾਂ ਕੁੜੀ ਸਮਝਦਾ।
ਕਹਿੰਦਾ ਮੈਂ ਤਾਂ ਇੰਨਾ ਹੱਸਿਆ। ਕਹਿੰਦਾ ਮੈਂ ਕਿਹਾ ਕੁੱਤਿਆ। ਇਹ ਤਾਂ ਉੱਚੀ ਹੋਈ ਜਾਊਗੀ ਜੀ।
ਅੱਛਾ। ਅੱਜ ਭਾਈ ਸਾਡਾ ਮਹਾਂਸੀ ਬਿਮਾਰ ਪਿਆ ਹੈ।
ਕਿਆ ਹੋ ਗਿਆ ਜੀ?
ਕਹਿੰਦਾ ਮੈਨੂੰ ਬੁਖਾਰ ਹੈ।
ਅੱਛਾ ਜੀ।
ਹਾਂ।
ਠੰਡ ਲੱਗ ਗਈ।
ਠੰਡ ਲੱਗ ਗਈ।
ਬੇਆਰਾਮੀ ਵੀ ਹੋ ਜਾਂਦੀ ਹੈ ਹਸਪਤਾਲਾਂ 'ਚ ਜੀ। ਹੁਣ 3-4 ਦਿਨ ਤਾਂ ਪਹਿਲਾਂ ਊਂ ਵਿਚਾਰੀ ਦਾਖਲ ਰਹੀ।
ਹੋਰ?
ਹਾਂਜੀ, ਫਿਰ ਬਾਅਦ ਤੇ ਤੀਏ ਦਿਨ ਛੁੱਟੀ ਹੋਈ ਹੈ ਨਾ?
ਕਿਆ ਕਰੇ ਹੁਣ? ਤੀਏ ਦਿਨ ਹੋਈ।
ਤੀਏ ਦਿਨ ਹੋਈ ਹੈ, ਹਾਂਜੀ। ਫਿਰ ਉਹੀ ਗੱਲ ਹੈ, ਕਿੰਨੇ ਦਿਨ ਤਾਂ ਬੇਆਰਾਮੀ ਹੋ ਗਈ।
ਮੈਂ ਆਦਾ ਪਾਇਆ ਬਸ।
ਹਾਂਜੀ।
ਮੈਂ ਕਿਹਾ ਆਦਾ।
ਵਧੀਆ, ਹਾਂਜੀ, ਬਹਿ ਤੇ। ਹੁਣ ਸਾਨੂੰ ਕੋਈ ਗੱਲ ਨਹੀਂ ਹੁੰਦੀ ਕੋਈ।
ਸੇਕੀ ਜਾਂਦੀ ਹੈ, ਮੇਰੇ ਗੋਡਿਆਂ ਨੂੰ ਆਰਾਮ ਰਹਿੰਦਾ।
ਹਾਂਜੀ, ਗੋਡਿਆਂ ਨੂੰ ਆਰਾਮ ਰਹਿੰਦਾ ਸੇਕ ਕੇ। ਉਹ ਲੱਗਦੀ ਹੈ ਸੇਕ। ਮੈਂ ਵੀ ਤਾਂ ਦੇਖ ਲੈ, ਮੈਂ ਪੂਜਣ ਨਹੀਂ ਦਿੱਤੀ ਹੈਗੀ, ਮੈਂ ਵੀ ਲੱਕੜੀਆਂ ਲਾਈ ਹੋ ਜਾਂਦੀ ਹੈ।
ਤੁਸੀਂ ਥੋੜਾ ਜਿਹਾ ਜ਼ਿਆਦਾ ਉੱਚਾ ਕਰਿਆ ਵਾ ਜੀ, ਹਨਾ?
ਇਹ ਪਤਾ ਕਿਆ ਹੋ ਗਿਆ, ਉਰੇ ਮੈਂ ਕਾਹਲੀ ਦੇ ਵਿੱਚ ਇਹ ਹੋ ਗਿਆ, ਫੁੱਟ ਗਏ ਇਹ।
ਹਾਂਜੀ। ਹਾਂਜੀ।
ਮੈਂ ਦੋਵੇਂ ਕਹੇ ਇਹੋ ਕਰਤੇ ਰੋਟ, ਮੈਂ ਕਿਹਾ ਚੱਲ।
ਹੇਠਾਂ ਲਾ ਦਿਓ ਗਾਰਾ, ਹਨਾ ਜੀ? ਕਾਹਨੂੰ ਉੱਪਰ ਤੇ ਛੇੜਨਾ ਵੀ, ਫਿਰ ਅੱਗ ਸੇਕ ਜ਼ਿਆਦਾ ਲੱਗਦਾ, ਨਹੀਂ ਉੱਚੇ ਜ਼ਿਆਦਾ ਲੱਕੜੀਆਂ ਲਾਣੀਆਂ ਪੈਂਦੀਆਂ।
ਹਾਂ, ਲਾਉਂਗੀ ਹੁਣ ਤਾਂ ਨਾ ਭੱਜ ਗਏ।
ਹਾਂਜੀ।
ਠੰਡ।
ਠੰਡ ਲੱਗ ਜਾਵੇ ਨਾ, ਬਸ ਹੇਠਾਂ ਹੀ ਥੱਪ ਦਿਓ ਪੱਲਾ, ਥੋੜਾ ਜਿਹਾ ਉੱਚਾ ਹੋ ਜਾਊਗਾ।
ਸੁੱਖੋ ਦਾ ਫੋਨ ਆ ਗਿਆ।
ਹਾਂਜੀ।
ਸੁੱਖੋ ਕਹਿੰਦੀ ਵੀ ਬੀਬੀ ਕਿਆ ਬਣਿਆ ਵੀ ਬਾਹਰ ਵਧਾਉਣੀ ਹੈ।
ਹਾਂਜੀ।
ਚਾਚੀ ਕਹਿੰਦੀ 13 ਦਾ ਕਰ, ਕਹਿੰਦੀ 13 ਦਾ ਕਰਦੀ ਹੈ, ਫਿਰ ਤੈਨੂੰ ਮੂਹਰੇ ਮੰਗਲਵਾਰ ਪੰਜਗਣਾ ਵਰਗਾ ਸੋਮਵਾਰ।
ਅੱਛਾ, ਸੋਮਵਾਰ ਆਉਂਦਾ ਜੀ?
ਸੋਮਵਾਰ ਆਉਂਦਾ।
ਅੱਛਾ, ਪਤਾ ਨਹੀਂ, ਮੈਂ ਦੇਖਿਆ।
ਗਿਣ ਲਾ ਚੋ ਹਿਸਾਬ ਲਾ ਲੈ।
ਹਾਂਜੀ।
ਕਹਿੰਦੀ ਸੋਮਵਾਰ ਆਉਂਦਾ ਬੀਬੀ, ਚਾਚੀ ਕਹਿੰਦੀ ਸਾਡੀ ਵੀ ਪੰਜਕਣਾ ਵਰਗਾ ਹੈ।
ਹਾਂਜੀ, ਸੋਮਵਾਰ ਤਾਂ ਪੰਜ ਕਣਾ ਵਰਗਾ ਹੁੰਦਾ।
ਹਾਂ, ਫਿਰ ਕਹਿੰਦੀ ਵੀ
ਫਿਰ 11 ਦਾ ਕਰ ਲਓ।
11 ਦਾ ਆਉਂਦਾ ਐਤਵਾਰ।
ਹਾਂਜੀ, ਫਿਰ 11 ਦਾ ਕਰ ਲਓ।
ਠੀਕ ਹੈ।
ਹਾਂਜੀ, ਐਤਵਾਰ ਨੂੰ ਕਰ ਲਓ।
ਹਾਂ, ਐਤਵਾਰ ਠੀਕ ਹੈ।
ਹਾਂਜੀ, ਐਤਵਾਰ 11 ਦਾ ਹੋ ਜਾਣਾ।
11 ਦਿਨ ਦਾ ਹੋ ਜਾਣਾ। ਹੂੰ।
11 ਦਾ ਕਰ ਦਿਓ।
11 ਦਾ ਕਰ ਦੇਣਾ।
ਹਾਂਜੀ।
ਤੇ ਨਾ 9 ਦਾ ਹੁੰਦਾ, ਉਹ 7 ਦਾ ਕਹਿੰਦੀ ਸੀ।
ਹਾਂਜੀ।
ਮੈਂ ਕਿਹਾ ਕਾਹਨੂੰ ਹੋਰ ਕਰ ਦਿੰਦੇ।
ਹਾਂਜੀ, ਨਾ ਕੋਈ ਨਾ, 11 ਦਾ ਕਰ ਦਿਓ।
11 ਦਾ ਕਰ ਦਿੰਦੇ।
ਨਾਲੇ ਐਤਵਾਰ ਹੈ।
ਹਾਂ,
ਵਧੀਆ।
ਫਿਰ ਇਹ ਤਾਂ ਸੋਮਵਾਰ ਆਉਂਦਾ ਭਾਈ।
ਹਾਂਜੀ, ਮਾੜੀ ਧੁੱਪਾਂ ਹੀ ਚਮਕ ਜਾਵੇ, ਚੰਗਾ ਹੀ ਹੈ। ਹਾਂ।
ਨਾਲ ਜਾਨੂੰ ਧੁੱਪ ਜਾ ਕੇ।
ਹਾਂਜੀ, ਉਹੀ ਗੱਲ ਹੈ, ਧੁੱਪਾਂ ਹੀ ਚਮਕ ਜਾਵੇ।
ਹੂੰ।
ਹਾਂ, ਬਾਬਾ ਜੀ ਦੀ ਬਰਸੀ ਨੂੰ ਤਾਂ ਮੀਂਹ ਪੈਂਦਾ ਹੀ ਹੁੰਦਾ ਹੈ। ਬਰਸਾਲ ਪਰ ਨਾ, ਬਰਸਾਲ ਪਰ ਨਹੀਂ, ਕੱਲ੍ਹ ਨੂੰ।
ਕੈ ਤਰੀਕ ਦੀ ਹੈ? ਭੈਰੋ ਮਾਜਰਾ।
ਬਰਸਾਲ ਪਰ, ਬਰਸਾਲ ਪਰ ਵੀ ਬਰਸੀ ਹੁੰਦੀ ਹੈ ਕੋਈ ਸੰਤਾਂ ਦੀ।
ਅੱਛਾ, ਕੱਲ ਨੂੰ ਆਓ।
ਹਾਂਜੀ, ਕੱਲ੍ਹ ਨੂੰ ਹੈ ਭੋਗ, ਕੱਲ੍ਹ ਦੇ ਪਾਠ ਖੁੱਲੇ ਹੋਏ।
ਹੂੰ। ਨਾ ਆਪਣੇ ਭੈਰੋ ਮਾਜਰੇ ਵਾਲੇ ਦੀ ਕਦ ਹੈ?
ਉਹਦੀ ਤਾਂ 1-2 ਤਰੀਕ ਦੀ ਹੁੰਦੀ ਹੈ ਜੀ।
ਅੱਛਾ, ਬਸੰਤ ਪੰਚਮੀ ਕਦ ਹੋਈ?
ਹਾਂਜੀ। ਬਸੰਤ ਪੰਚਮੀ ਵੀ ਨਹੀਂ ਪਤਾ ਮੈਨੂੰ ਤਾਂ।
ਨਾ ਧੋਈਆਂ ਦਾ ਪਤਾ।
ਤੂੰ ਨਾ ਵੀਰਵਾਰ ਦੀਆਂ।
ਅੱਛਾ,
ਹਾਂਜੀ।
ਚਲੋ ਕਹਿੰਦੇ ਨੇ ਜਿਉਂਦਿਆਂ ਨੂੰ ਸਾਰਾ ਕੁਛ ਆਉਂਦਾ ਭਾਈ।
ਹਾਂ, ਜਿਉਂਦਿਆਂ ਨੂੰ ਸਾਰਾ ਕੁਛ ਆਈ ਜਾਂਦਾ।
ਹਾਂ, ਜਿਹੜੇ ਚਲੇ ਜਾਂਦੇ ਭੈਣ ਉਹਨਾਂ ਨੂੰ ਨਹੀਂ ਆਉਂਦਾ।
ਉਹਨਾਂ ਨੂੰ ਨੀ ਕੁਛ ਵੀ।
ਹੂੰ। ਵਧੀਆ, ਵਿਚਾਰੀ ਨੇ ਮੇਰਾ ਅੱਜ ਦਾ ਸਾਰ ਦੇਣਾ, ਕੱਲ ਨੂੰ ਜਾਊਗੀ।
ਹਾਂ, ਅੱਛਾ, ਕੱਲ੍ਹ ਨੂੰ ਜਾਊਗੀ।
ਹਾਂ, ਮੈਂ ਸੋਹਣਾ ਕੰਮ ਕਰੀ ਜਾਂਦੀ ਕੁੜੀ, ਕੁੜੀ ਸਾਧੂ ਹੈ।
ਹਾਂਜੀ, ਹਾਂ, ਚਲੋ।
ਉਹ ਵੀ ਸਮਝਦਾਰ ਹੈ।
ਹਾਂਜੀ, ਆਹੀ ਹੁੰਦਾ ਜਵਾਕ ਦਾ ਪੈਸਾ ਲੱਗ ਜਾਵੇ, ਹੋਰ ਕੀ।
ਹਾਂ, ਨਾ ਕੰਮ ਕਰਦੀ ਸਾਰੇ, ਸਾਰਾ ਕੰਮ ਕਰਦੀ।
ਹਾਂਜੀ।
ਆਜੋ ਮੈਂ ਕਹੀ ਜਾਊਂਗੀ ਵੀ ਮੈਂ ਕਰ ਲੂੰਗੀ, ਨਹੀਂ ਬੀਬੀ ਮੈਂ ਕਰ ਦੇਣਾ, ਮੈਂ ਕਰ ਦੇਣਾ ਬੀਬੀ।
ਹਾਂਜੀ। ਹਾਂਜੀ। ਹਾਂਜੀ।
ਚਲ ਭੈਣੇ ਲੰਘ ਜਾਣਾ, ਕਿੰਨਾ ਚਿਰ ਰਹਿ ਗਿਆ, ਹਫ਼ਤੇ ਦੀ ਗੱਲ ਰਹਿ ਗਈ ਸਾਰੀ ਉਹ।
ਲੰਘ ਜਾਣਾ ਕੋਈ ਨਾ ਭਾਈ, ਲੋੜ ਹੋਵੇ ਸਾਡੇ ਵਰਗੇ ਦੱਸ ਦੋ, ਕੋਈ ਨਾ। ਹਾਂ ਇਹ ਤਾਂ ਹੋਈ। ਹਾਂਜੀ, ਚੱਲੀ ਜਾਣੀ ਜੀ ਤਾਂ।
ਚਲ ਫੇਰ ਜਣੀ ਆਏ ਆ, ਫਿਰ ਅਗਲਾ ਜਣੀ ਧੀ ਭੈਣ ਉੱਠ ਕੇ ਆਪਣਾ ਖਾ ਪੀ ਸਕਦੀ ਹੈ।
ਹਾਂਜੀ ਹਾਂਜੀ, ਮਾੜਾ ਮੋਟਾ ਖਾ ਪੀ ਸਕਦੀ। ਹਾਂਜੀ,
ਹਾਂ, ਜੇ ਮੈਂ ਨਹੀਂ ਵੀ ਹੁਣ ਚੁੱਲ੍ਹੇ ਪਰ ਕਰਕੇ ਵੀ ਖਾ ਸਕਦੀ ਹੈ, ਸੇਕ ਪਰ, ਗੈਸ ਪਰ।
ਕਰਕੇ ਖਾ ਸਕਦੀ। ਹਾਂਜੀ ਹਾਂਜੀ ਹਾਂਜੀ,
ਜਿੰਨਾ ਚਿਰ ਹੁਣ ਬਾਹਰ ਨਹੀਂ ਵੱਧਦੇ ਉਨਾ ਚਿਰ ਤਾਂ ਔਖਾ ਹੈ।
ਔਖਾ ਹੈ। ਹਾਂਜੀ,
ਹਾਂ
ਚਲ ਮੈਂ ਜਾ ਆਵਾਂਗੀ, ਦੇਖ ਕੇ ਆਵਾਂ।
ਹਾਂ, ਹੁਣ।
ਅੱਛਾ ਉੱਧਰ ਸਤਿ ਸ਼੍ਰੀ ਅਕਾਲ।
ਹਾਂਜੀ, ਵਧਾਈ ਆ ਤੁਹਾਨੂੰ, ਤੁਸੀਂ ਤਾਂ ਨਹੀਂ ਗਏ।
ਤੈਨੂੰ ਵੀ ਬਹੁਤ ਬਹੁਤ। ਤੇ ਮੈਂ ਤੈਨੂੰ ਹੋਰ ਪਰ ਦੇ ਦਿੰਦੀ ਆ ਪਹਿਲਾਂ ਸਪੈਸ਼ਲ। ਕਿੱਧਰ ਚਰਨਜੀਤ ਉੱਧਰ?
ਹੋਰ ਠੀਕ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਆ, ਉੱਧਰ ਠੀਕ ਆ।
ਕੋਈ ਠੰਡ ਨਹੀਂ ਲੱਗਦੀ ਇੱਥੇ?
ਨਾ।
ਹਾਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਵਧਾਈਆਂ ਤੁਹਾਨੂੰ।
ਬਸ ਤੁਹਾਨੂੰ ਵੀ ਭਾਈ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ। ਪਰਮਾਤਮਾ ਦੇਖ ਲੈ ਠੰਡ 'ਚ ਬਿਠਾਤੇ ਹੈ ਦੋਵੇਂ ਮਾਂ ਪੁੱਤ।
ਹਮ। ਹੋਰ।
ਅੱਛਾ, ਕੱਲ ਕਹਿੰਦੀ ਆ, ਮੈਂ ਕਿਹਾ ਪਹਿਲਾਂ ਮੈਨੂੰ ਦੇਖ ਲੈਣ ਦੇ, ਕਹਿੰਦੀ ਨਹੀਂ ਪਹਿਲਾਂ ਸਾਨੂੰ ਦੇਖ ਲੈਣ ਦੇ। ਮੈਂ ਕਿਹਾ ਚੱਲ ਦੇਖ ਆਓ।
ਬਾਈ ਕਿਸੇ ਨੂੰ ਚਾਅ ਨਹੀਂ ਤੇ ਇੰਨਾ ਹੈਗਾ, ਗੱਲਾਂ ਮਾਰੀ ਜਾਓ।
ਰਾਤ
ਦਾਦੇ ਨੂੰ ਚਾਅ ਤੇ ਦਾਦਾ ਪਹੁੰਚ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਹੀ ਕਿਹਾ ਤਾਂ
ਲੈ ਕੋਈ ਨੀ, ਹੁਣ ਕੋਈ ਗੱਲਾਂ ਮਾਰੀ ਜਾਵੇ ਆਪਣੇ ਪੋਤੇ ਜਿਹਨੂੰ ਚਾਅ ਤੀ ਦੇਖ ਲਓ ਫਿਰ ਉੱਥੇ ਪਹੁੰਚ ਗਏ ਵੀ ਭਾਈ ਸਾਡਾ ਪੋਤਾ।
ਨਹੀਂ ਮੈਂ ਜਾਣਾ ਨਹੀਂ ਤਾਂ, ਮੈਂ ਜਾਣਾ ਨਹੀਂ ਤਾਂ।
ਹਾਂ, ਆਵੇ ਦੇ ਅਸਲੀ ਗੱਲ ਆ ਗਈ ਤਾਂ ਉਹਦੀ ਸਾਹਮਣੇ, ਇਹ ਚਾਅ ਦੀ ਗੱਲ ਆ, ਦਾਦੇ ਨੂੰ ਚਾਅ ਤੀ।
ਸਹੀ ਗੱਲ ਹੈ। ਦਾਦੇ ਨੂੰ ਮੈਂ ਕਿਹਾ ਦੇਖ ਆਈ, ਮੈਂ ਕਿਹਾ ਕੱਲ ਕੁੜੀ ਨੇ ਆ ਕੇ ਕਹਿਣਾ ਵੀ ਮੈਂ ਮੁੰਡੇ ਨੂੰ ਦੇਖਣ ਨਹੀਂ ਆਇਆ ਕੋਈ ਵੀ।
ਹਾਂ, ਸਹੀ ਗੱਲ ਹੈ।
ਜਦੋਂ ਦਾਖਲ ਸੀ ਤੂੰ ਮੈਂ ਉਦਣ ਵੀ ਕਿਹਾ, ਮੈਂ ਕਿਹਾ ਗੇੜਾ ਮਾਰਿਆ ਹੀ।
ਹਾਂ,
ਕਹਿੰਦਾ ਮੈਂ ਤਾਂ ਪੰਨੂ ਦੇ, ਮੈਂ ਪੰਨੂ ਦੇ ਨਹੀਂ ਦੂਏ ਉੱਧਰ ਸੀ ਮੈਂ ਸਰਕਾਰੀ ਚ।
ਸਰਕਾਰੀ ਚ ਦਾਦੇ ਨਾਲ ਤਾਂ ਐ ਗੱਲਾਂ ਮਾਰੀਆਂ ਜਿਵੇਂ ਪਤਾ ਨੀ ਸਦੀਆਂ ਦਾ ਜਾਣਦਾ।
ਦੱਸਦਾ ਤਾਂ ਕਹਿੰਦਾ ਮੈਨੂੰ ਤਾਂ,
ਉੱਧਰ ਦਾ ਕਿਸੇ ਨਾਲ ਨੀ ਅੱਖਾਂ ਖੋਲੀਆਂ ਨਾ ਬੋਲੇ।
ਕਹਿੰਦਾ ਮੇਰੀ ਵੀਡੀਓ ਦੇਖ ਲਿਓ। ਮੈਂ ਕਿਹਾ ਚੱਲ ਵਧੀਆ, ਤੇਰੇ ਨਾਲ ਮਾਰੀਆਂ ਤਾਂ ਸਹੀ, ਪਤਾ ਅਗਲੇ ਨੂੰ ਵੀ ਦਾਦੀ ਆ ਗਈ ਮੇਰੀ।
ਹਾਂ ਹਾਂ, ਦਾਦੇ ਨਾਲ ਹਾਂ, ਸਹੀ ਗੱਲ। ਪਿਆਰ ਦਾ ਬਈ ਖੂਨ ਦਾ ਪਤਾ ਹੁੰਦਾ।
ਫਿਰ ਮੈਂ ਭੈਣ ਨੂੰ ਕਿਹਾ, ਮੈਂ ਕਿਹਾ ਬਾਲ ਦਾ ਤਾਂ ਨਹੀਂ ਕੋਈ ਚੱਕਰ? ਨਹੀਂ ਨਹੀਂ ਤੂੰ ਆ ਦੇ।
ਹਮ,
ਫਿਰ ਮੰਮੀ ਕਹਿੰਦੀ ਪਹਿਲਾਂ ਮੈਨੂੰ ਦੇਖ ਆਣ ਦੇ।
ਹਾਂ, ਪੜਦਾਦੇ ਵੀ ਦੇਖ ਗਈ, ਹੁਣ ਆਈ ਦਾਦੀ ਦੀ ਵਾਰੀ, ਭੂਆ ਵੀ ਦੇਖ ਗਈ, ਹਜੇ ਇੱਕ ਚਾਚੂ ਰਹਿ ਗਿਆ, ਹਜੇ ਚਾਚੂ ਰਹਿ ਗਿਆ ਇੱਕ।
ਮੈਂ ਕਿਹਾ ਚੱਲ ਪਹਿਲਾਂ ਮੈਂ ਦਾਦੀ ਦੀ ਵਾਰੀ ਸਾਹਿਬ ਦੇ। ਇਹ ਮੈਂ ਉਹਨੂੰ ਕਿਹਾ ਤਾਂ ਮੈਂ ਕਿਹਾ ਦੇਖੀ ਇੱਧਰ ਖੇਲਦਾ ਖੇਲਦਾ ਨਾ ਜਾਈ ਵੀ ਦੂਰ ਤੇ ਹਨਾ, ਖਬਰ ਕਿੱਥੇ ਕਿੱਥੇ ਘੁੰਮਦੇ ਆ ਉਹ।
ਹਮ, ਹਾਂਜੀ ਹਾਂਜੀ, ਨਹੀਂ
ਮੈਂ ਕਿਹਾ ਤਾਂ ਇੱਧਰ ਤੇ ਨਾ ਜਾਈ ਪੁੱਤ।
ਚੱਲ ਕੋਈ
ਇਹ ਵੀਡੀਓ 'ਚ ਤਾਂ ਇੰਨਾ ਮੋਟਾ ਲੱਗਦਾ ਇਹ।
ਚਾਚੀ, ਕੁਛ ਹੁਣ ਫਰਕ ਪੈ ਜਾਂਦਾ ਨਾ ਘਰ ਆਉਣ ਨਾਲ, ਹੱਥਾਂ ਚ ਆਉਣ।
ਘਰ ਨਾਲੇ ਉਹ ਦਰਦ ਉਹ ਹੁੰਦਾ।
ਹਾਂ, ਚਲੋ ਹੁਣ ਮੋਢੇ ਲਾ ਲਓ ਮਾੜਾ ਜਿਹਾ, ਹੁਣ ਇਹਦਾ ਤਾਂ ਨਹੀਂ ਆਇਓ ਕਰੀ ਜਾਣਾ।
ਇਹ ਮੇਰਾ ਗੁੱਗੜੂ ਮੁਗੜੂ, ਇਹ ਸਾਰੇ ਦੇਖੇ ਤੈਨੂੰ, ਦਾਦੂ ਵੀ ਦੇਖਿਆ ਤੈਨੂੰ, ਬੂਈਆਂ ਵੀ ਦੇਖ ਗਈਆਂ। ਉਹ ਤੇਰੀ ਦਾਦੀ ਤੈਨੂੰ ਬਾਅਦ ਚ ਦੇਖਣ ਆਈ ਹੈ। ਛਾਉਤੇ ਚਾਲਿਓ ਚਾਲਿਓ ਚਾਉਤੇ ਬਾਅਦ ਚ ਦੇਖਣ ਆਈ।
ਘੱਟ ਪਿਆਰਾ ਸਮਝ ਲਓ।
ਨਾ ਆਏ ਹਾਏ, ਪਿਆਰੇ ਬੂਏ ਤਾਂ ਬਹੁਤ ਹੁੰਦੇ ਆ ਭਾਈ, ਮੂਲ ਨਾਲੋਂ ਵੀ ਅੱਜ ਪਿਆਰਾ ਹੁੰਦਾ।
ਹਾਂ,
ਮੈਂ ਠੀਕ ਨਹੀਂ ਤਾਂ ਨਹੀਂ।
ਅੱਛਾ।
ਜਿਵੇਂ ਜਾਈਦਾ ਨਹੀਂ ਬੱਚੇ ਕੋਲ।
ਹਾਂ।
ਮੈਂ ਹਸਪੀਟਲ 'ਚ ਵੀ ਮੈਂ ਕਹੀ ਜਾਵਾਂ, ਹਾਏ ਮੈਂ ਦੇਖਿਆ ਜੇ ਤਾਂ ਚੰਗਾ।
ਸਹੀ ਗੱਲ।
ਹਨਾ, ਜਦ ਆਪਣਾ ਉਹ ਹੁੰਦਾ ਹੈ, ਤੜਫਣਾ ਤਾਂ ਹੁੰਦੀ ਓ ਹੈ।
ਹੁੰਦੀ ਹੈ, ਸਹੀ ਗੱਲ।
ਮੈਂ ਤਾਂ ਉਹ ਵੀ ਮਹਾਂ ਜੀ ਨੂੰ ਫੋਨ ਕਰਕੇ ਮਹਾਂ ਜੀ ਦੱਸ ਦੀ ਪੁੱਤ ਠੀਕ ਹੈ ਤਾਂ ਮੈਂ ਠੀਕ ਹੈ। ਓਏ ਓਏ, ਗਿੱਲਾ ਗੁੱਲਾ ਤਾਂ ਨਹੀਂ ਕਰਿਆ?
ਗਿੱਲਾ ਨਹੀਂ ਹੈਗਾ। ਹੁਣ ਇਹ ਪੀਂਦਾ ਥੋੜਾ ਥੋੜਾ, ਫਿਰ ਸੌ ਜਾਂਦਾ ਜੇ ਮੈਂ ਪਿਲਾਉਂਦੀ।
ਓਏ ਓਏ ਓਏ, ਲੈ ਫਿਰ ਪਲਾਈ ਦੇ ਫਿਰ। ਓਏ ਓਏ।
ਪੀੜੇ ਦੋ ਘੁੱਟਾਂ ਵੀ ਸੌ ਜਾਂਦਾ।
ਇੱਧਰ ਨੂੰ, ਇੱਕੋ ਪਾਸੇ ਨਾ ਲਾਈ ਜਾਈ।
ਨਹੀਂ, ਹੱਥ ਮੈਂ ਇੱਧਰ ਆਹ ਕੱਢਣਾ ਹੈ।
ਅੱਛਾ, ਇੱਕ ਠੰਡ ਬਹੁਤ ਹੈ ਹਨਾ।
ਦੁੱਧ ਪਿਲਾਉਣਾ। ਇੱਕ ਤਾਂ ਫੜਦਾ ਜਮਾ ਹੀ ਚੀੜੀ ਜਿੰਨਾ ਕੁ ਤਾਂ ਉਹ ਕਰ।
ਫਿਰ ਹਾਲੇ।